ਤੇ ਸ਼ਰੇਆਮ ਖੜ ਕੇ ਮੀਡੀਆ ਦੇ ਵਿੱਚ ਕਹਿ ਰਹੇ ਆ ਕਿ ਅਸੀਂ ਐਸਐਸਪੀ ਫਰੀਦਕੋਟ ਦੀ ਮੈਡਮ ਨੂੰ ਥੁੱਕਿਆ ਚਟਾਵਾਂਗੇ, ਉਹਦੀ ਧੌਣ ਤੇ ਗੋਡਾ ਧਰਾਂਗੇ, ਉਹਦੀ ਧੌਣ ਚੋਂ ਕਿੱਲਾ ਕੱਢਾਂਗੇ। ਕੱਲ ਜਦੋਂ ਅਸੀਂ ਐਸਐਚਓ ਸਾਹਿਬ ਨੂੰ ਮਿਲਦੇ ਆ ਤੇ ਸਾਨੂੰ ਐਸਐਚਓ ਸਾਹਿਬ ਕਹਿੰਦੇ ਆ ਵੀ ਸਿਫਾਰਸ਼ ਕਿਹਦੀ ਹੈ, ਦਰਖਾਸਤ ਕਿਹਨੇ ਦਵਾਈ ਹੈ। ਇਹਨਾਂ ਦਾ ਜਿਹੜਾ ਸਰਕਾਰ ਨਾਲ ਪੂਰੀ ਮਿਲੀ ਭੁਗਤ ਆ, ਇਹ ਸਰਕਾਰ ਨੂੰ ਜੋ ਕੁਛ ਮਰਜ਼ੀ ਕਹਿਣ, ਸਰਕਾਰ ਸੁਸਰੀ ਵਾਂਗੂ ਸੁੱਤੀ ਰਹਿੰਦੀ ਆ। ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਇਹਨਾਂ ਮਗਰ ਲੱਗ ਕੇ ਨਾ ਉਜੜੋ, ਇਹ ਕਾਮਰੇਡ ਉਹ ਆ ਜਿਨ੍ਹਾਂ ਦਾ ਤੁਹਾਡੇ ਵਰਗੇ ਮਸਲਿਆਂ ਤੋਂ ਚੁੱਲ੍ਹਾ ਤਪਦਾ। ਕਿਸੇ ਦੀ ਧੌਣ ਤੇ ਗੋਡਾ ਰੱਖ ਕੇ ਕੱਲ ਨੂੰ ਕੋਈ ਪਿੰਡ 'ਚੋਂ ਹੋਰ ਉੱਠ ਕੇ ਕਹਿ ਦੂਗਾ ਮੈਂ ਖਾਲਾ ਢਾਉਣਾ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਸਾਡੀ ਭੈਣ ਹੈ। ਸੰਘਰਸ਼ੀ ਲੋਕਾਂ ਦੇ ਅਸੂਲ ਹੁੰਦੇ ਕੁਛ, ਕਦੇ ਵੀ ਉਹ ਭੱਜੇ ਜਾਂਦੇ ਤੇ ਵਾਰ ਤੇ ਔਰਤ ਤੇ ਵਾਰ ਨਹੀਂ ਕਰਦਾ। ਸਿੱਧੂ ਪੱਤਰਕਾਰ ਦੇ ਹੱਕ ਵਿੱਚ ਪਹੁੰਚੇ, ਹੱਕ ਵਿੱਚ ਨਹੀਂ, ਅਸੀਂ ਇਹ ਇੱਕ ਲੋਕਤੰਤਰ ਹੈ ਜਿਹਦੇ ਵਿੱਚ ਕੋਈ ਵੀ ਸੱਚੀ ਗੱਲ ਰੱਖੀ ਜਾ ਸਕਦੀ। ਪਹਿਲਾਂ ਮੈਂ ਸੰਖੇਪ ਵਿੱਚ ਬੇਨਤੀ ਕਰਾਂ ਇਹ ਰਾਜਿੰਦਰ ਦੀਪ ਸਿੰਘ ਵਾਲੇ ਨੂੰ ਕਿ ਵੀਰ, ਜਦੋਂ ਹੈਪੀ ਲੱਖੋਕੇ ਦੇ ਨਾਲ ਗੱਲਬਾਤ ਹੁੰਦੀ ਨਿਹਾਲ ਦੀ ਵਾਇਰਲ ਹੋਈ ਹੈ, ਉਸ ਸਮੇਂ ਦਾ ਤੁਸੀਂ ਇਹ ਕਹਿੰਦੇ ਸੀ ਜੀ ਅਸੀਂ ਉਹ ਗੱਲਬਾਤ ਤਾਂ ਕੀਤੀ ਆ, ਸੌਦੇਬਾਜ਼ੀ ਦੋ ਲੱਖ ਪੰਜ ਲੱਖ ਵਾਲੀ ਤਾਂ ਹੋ ਰਹੀ ਸੀ ਕਿ ਅਸੀਂ ਉਹਨੂੰ ਇਹ ਟਰੈਪ ਲਾ ਕੇ ਫਸਾ ਰਹੇ ਸੀ, ਸਬੂਤ ਇਕੱਠੇ ਕਰ ਰਹੇ ਸੀ। ਪਰ ਅੱਜ ਤੁਸੀਂ ਕਹਿ ਰਹੇ ਹੋ ਫੇਕ ਹੈ। ਵੈਸੇ ਇੱਕ ਮੈਂ ਪੋਸਟ ਵੀ ਪੜ੍ਹੀ ਸੀਗੀ, ਦੀਪ ਸਿੰਘ ਵਾਲੇ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਜਿਹਨੂੰ ਬਾਬਾ ਬਰਮਦਾਸ ਦਾ ਸਥਾਨ ਕਿਹਾ ਜਾਂਦਾ ਹੈ। ਇਹ ਆਪਣੇ ਬੱਚੇ ਨੂੰ ਲੈ ਕੇ ਰਜਿੰਦਰ ਉੱਥੇ ਆ ਕੇ ਕਹਿ ਦੇਵੇ ਵੀ ਕਿ ਇਹ ਰਿਕਾਰਡਿੰਗ ਝੂਠੀ ਹੈ, ਤੇ ਅਸੀਂ ਉਸ ਚੀਜ਼ ਦੀ ਜਿਹੜੇ ਖਿਮਾ ਦੇ ਜਾਚਕ ਹੋਵਾਂਗੇ ਵੀ ਭੈਣ ਨੇ ਚੈਨਲ ਤੇ ਗਲਤ ਚਲਾਤੀ। ਕਿਉਂ ਤੁਸੀਂ ਐਡਾ ਨਿਘਾਰ ਜਿਹੜਾ ਤੁਹਾਡੇ ਵਿੱਚ ਆਇਆ ਹੋਇਆ ਵੀ ਤੁਸੀਂ ਕਿਸੇ ਦੇ ਭਾਵੇਂ ਕੱਪੜੇ ਪਾੜਨ ਦੀਆਂ ਗੱਲਾਂ ਕਰੋ, ਤੁਸੀਂ ਭਾਵੇਂ ਕਿਸੇ ਨੂੰ ਜੋ ਮਰਜ਼ੀ ਕਹੋ, ਜੇਕਰ ਤੁਹਾਡਾ ਕੋਈ ਸੱਚ ਵੀ ਜਨਤਕ ਕਰਦਾ ਤੇ ਤੁਸੀਂ ਉਹਦੇ ਮਗਰ ਪੈ ਜਾਂਦੇ ਹੋ। ਭੈਣ ਨਾਲ ਇਹਨਾਂ ਦੀ ਰੰਜਿਸ਼ ਕੀ ਹੈ? ਇੱਕ ਤਾਂ ਪਹਿਲਾਂ ਚੰਦ ਭਾਣ ਦਾ ਮਸਲਾ ਹੋਇਆ, ਉਹਦੇ ਵਿੱਚ ਭੈਣ ਨੇ ਸੱਚ ਜਨਤਕ ਕੀਤਾ ਵੀ ਦਸ ਮੀਟਰ ਦੀ ਨਾਲੀ ਪਾ ਕੇ ਦਸ ਫੁੱਟ ਦੀ ਤੇ ਉਹਨਾਂ ਦਾ ਪਾਣੀ ਚੱਲਦਾ ਹੁੰਦਾ। ਰੌਲਾ ਤਾਂ ਇਹ ਸੀ ਬਣਾ ਦਿੱਤਾ ਉੱਥੇ ਜਾਤੀਵਾਦ ਦਾ। ਦੂਜਾ ਮਸਲਾ, ਸਾਡੇ ਪਿੰਡ ਕੌਣੀ ਦੇ ਵਿੱਚ ਦੋ ਭਰਾ ਰਾਮਗੜੀਏ ਸਿੰਘ, ਉਹਨਾਂ ਦਾ ਪਿਛਲੇ ਤੀਹ ਤੋਂ ਪੈਂਤੀ ਸਾਲ ਤੋਂ ਖਾਲਾ ਦੋਵਾਂ ਭਰਾਵਾਂ ਦਾ ਚੱਲ ਰਿਹਾ ਸੀ। ਉਹਨਾਂ ਨੇ ਵਾਰਬੰਦੀ ਨਹੀਂ ਕਰਵਾਈ, ਖਾਲਾ ਨਕਸ਼ੇ 'ਚ ਨਹੀਂ ਲੱਗਾ ਸੀ। ਉਦੋਂ ਪਿਛਲੇ ਪਾਸੇ ਇੱਕ ਸੇਠਾਂ ਦੀ ਜ਼ਮੀਨ ਸੀਗੀ, ਚੌਦਾਂ ਕਰਮਾ ਲੱਗਦੀ, ਦੋਹੀਂ ਪਾਸੇ ਉਹਨਾਂ ਨੇ ਖਾਲਾ ਰਿਮੂਵ ਕਰਤਾ। ਉਹ ਖਾਲੇ ਦੇ ਵਿੱਚ ਇਹ ਦੋਵੇਂ ਭਰਾ ਹੀ ਮੇਰੇ ਕੋਲੇ ਆ ਕੇ ਜਾਂ ਸਾਰੇ ਪਿੰਡ ਦੀ ਪੰਚਾਇਤ ਨੂੰ ਇਹ ਮੰਗ ਕਰਦੇ ਸੀ ਜੀ ਤੁਸੀਂ ਸੱਚੀ ਗੱਲ ਬਿਆਨ ਕਰੋ ਵੀ ਸਾਡਾ ਖਾਲਾ ਪਿਛਲੇ ਤੀਹ ਸਾਲ ਤੋਂ ਚੱਲਦਾ ਹੈ। ਪਰ ਉਹ ਇੱਕ ਧਿਰ ਜਿਹੜੀ ਖਾਲਾ ਢਾਉਣ ਵਾਲੀ ਸੀਗੀ, ਉਹ ਚੌਦਾਂ ਕਰਮਾ ਸੇਠਾਂ ਤੋਂ ਲੈ ਕੇ ਤੇ ਅੱਗੋਂ ਆਪਦਾ ਚਾਲੂ ਕਰਕੇ ਤੇ ਗਾਂਹ ਅਗਲੇ ਭਰਾ ਦਾ ਢਾਉਣ ਵਾਲੀ ਧਿਰ ਰਾਜਿੰਦਰਦੀਪ ਸਿੰਘ ਵਾਲੇ ਕੋਲੇ ਜਾਂਦੀ ਹੈ। ਇਹਨਾਂ ਨੂੰ ਪਤਾ ਨਹੀਂ ਉਹਨਾਂ ਨੇ ਕੀ ਕੀਤਾ, ਕੀ ਦਿੱਤਾ, ਕੀ ਲਿਆ, ਇਹ ਵਾਹਿਗੁਰੂ ਜਾਣਦਾ। ਇਹਨਾਂ ਨੇ ਆ ਕੇ ਉੱਥੇ ਝੰਡੇ ਉਹਨਾਂ ਦੇ ਹੱਕ 'ਚ ਗੱਡਤੇ ਤੇ ਦੂਜੀ ਧਿਰ ਨੂੰ ਨਹੀਂ ਪੁੱਛਿਆ। ਸਾਡੇ ਪਿੰਡ ਦੇ ਵਿੱਚ ਪੰਜ ਸਰਪੰਚ ਸਾਬਕਾ ਜਿਉਂਦੇ ਆ, ਨੌ ਨੰਬਰਦਾਰ ਆ, ਨੌ ਪੱਤੀਆਂ ਦੀ ਮੌਜੂਦਾ ਜਿਹੜੀ ਪੰਚਾਇਤ ਆ, ਸਾਡੀ ਸਰਪੰਚ ਆ, ਕਿਸੇ ਨਾਲ ਇਹਨਾਂ ਨੇ ਕੋਈ ਡਿਸਕਸ ਨਹੀਂ ਕੀਤੀ। ਹਾਲਾਂਕਿ ਮੈਂ ਉਸ ਕੁਲਵਿੰਦਰ ਸਿੰਘ ਪੁੱਤਰ ਬਾਬੂ ਸਿੰਘ ਨੂੰ ਕਿਹਾ, ਮੈਂ ਕਿਹਾ ਤੁਹਾਡਾ ਫਰਜ਼ ਬਣਦਾ, ਇਹ ਆਪਦੇ ਆਪ ਨੂੰ ਕਿਸਾਨ ਆਗੂ ਦੱਸਦਾ, ਇਹਦੇ ਘਰ ਜਾਓ।
ਇਹਨੂੰ ਕਹੋ ਵੀ ਆ ਬੈਠ ਸਾਡੇ ਪਿੰਡ ਦੇ ਵਿੱਚ ਤੇ ਕੋਈ ਪੰਜ ਸੱਤ ਨੁਮਾਇੰਦੇ ਬੰਦੇ ਬਿਠਾ, ਵੀ ਉਹ ਕਹਿ ਦੇਣੇ ਖਾਲਾ ਅਸੀਂ ਧੱਕੇ ਨਾਲ ਪਾ ਰਹੇ ਆ। ਜਿਹੜੀ ਗੱਲ ਇਹ ਪੇਸ਼ ਕਰ ਰਿਹਾ ਜੀ, ਕੁਲਤਾਰ ਸਿੰਘ ਸੰਧਵਾਂ ਨੇ ਖਾਲਾ ਉੱਥੋਂ ਦੀ ਧੱਕੇ ਨਾਲ ਪਵਾਤਾ ਤੇ ਅਸੀਂ ਉਹਦੇ ਖਿਮਾ ਦੇ ਜਾਚਕ ਹੋਵਾਂਗੇ। ਉਹ ਰਜਿੰਦਰ ਸਿੰਘ ਦੇ ਘਰ ਗਏ, ਇਹ ਕਹਿੰਦਾ ਜੀ ਕੋਈ ਨਹੀਂ ਆਵਾਂਗੇ ਗੱਲ ਕਰਾਂਗੇ। ਉੱਥੇ ਖੇਤ ਵੀ ਆਇਆ, ਖੇਤ ਵੀਹ ਪੱਚੀ ਬੰਦੇ ਉਸ ਧਿਰ ਦੇ ਸੀ, ਵੀਹ ਪੱਚੀ ਉਸ ਦੇ ਸੀ। ਇਹ ਪਹਿਲਾਂ ਤਾਂ ਉਤਰਿਆ ਹੀ ਉੱਥੇ ਆਏ ਜਿਵੇਂ ਕੋਈ ਜ਼ਿਲ੍ਹੇ ਦਾ ਐਸਐਸਪੀ ਹੁੰਦਾ, ਇਸ ਤਰ੍ਹਾਂ ਦੀ ਇਹਦਾ ਐਟੀਟਿਊਡ। ਫਿਰ ਕਹਿੰਦਾ ਜੀ ਇੱਥੇ ਬੰਦੇ ਬਾਹਲੇ, ਇੱਥੇ ਸਮਝੌਤਾ ਨਹੀਂ ਹੋਣਾ, ਇਹ ਵਾਪਸ ਭੱਜ ਗਿਆ। ਵੀ ਭਾਈ ਗੱਲ ਤਾਂ ਤੇਰੀ ਇਹ ਆ ਕਿ ਕਿਸਾਨ ਦੋਨੇ ਹੀ ਆ, ਉਹ ਦੋਨਾਂ ਕਿਸਾਨਾਂ ਦਾ ਤੂੰ ਆਪਣੇ ਆਪ ਨੂੰ ਆਗੂ ਦੱਸਦਾ ਤੇ ਦੋਨਾਂ ਭਰਾਵਾਂ ਨੂੰ ਬਿਠਾ। ਬਾਕੀ ਮੈਂ ਵਿਸਥਾਰ ਪੂਰਾ ਵੀਡੀਓ ਭੈਣ ਨੇ ਕੀਤੀ ਸੀਗੀ, ਉਹਦੇ ਵਿੱਚ ਕੀਤਾ ਸੀਗਾ। ਮੇਰੇ ਉਹ ਦੋਨੇ ਹੀ ਪਰਿਵਾਰ ਪਿਆਰ ਵਾਲੇ ਆ। ਮੇਰਾ ਕੋਈ ਵੀ ਉਹ ਮੇਰੇ ਕੋਲੇ ਅਗਲੇ ਦਿਨ ਘਰ ਵੀ ਆਏ, ਖਾਲਸਾ ਜੀ ਵੀ ਤੁਸੀਂ ਸਾਡਾ ਸਮਝੌਤਾ ਕਰਾ ਦਿਓ। ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਇਹਨਾਂ ਮਗਰ ਲੱਗ ਕੇ ਨਾ ਉਜੜੋ, ਇਹ ਕਾਮਰੇਡ ਉਹ ਆ ਜਿਨ੍ਹਾਂ ਦਾ ਤੁਹਾਡੇ ਵਰਗੇ ਮਸਲਿਆਂ ਤੋਂ ਚੁੱਲ੍ਹਾ ਤਪਦਾ। ਤੇ ਇਹ ਉਹ ਕਹਿੰਦੇ ਜੀ ਬਿਠਾ ਕੇ ਕਰ ਦਿਓ। ਹੁਣ ਉਹ ਕਹਿ ਰਹੇ ਸੀ ਜੀ ਤੇਰਾਂ ਕਨਾਲਾਂ ਜ਼ਮੀਨ ਜਿਹੜੀ ਸਾਡੀ ਆ ਖਾਲੇ ਤੋਂ ਅਗਲੇ ਪਾਰ ਲੰਘਦੀ ਆ, ਉਹ ਤੁਸੀਂ ਸਾਡੀ ਅਗਲੇ ਟੱਕ ਚ ਲਵਾ ਦਿਓ, ਅਗਲੇ ਉਹਨਾਂ ਦੀ ਨਹਿਰ ਦੇ ਨਾਲ ਜ਼ਮੀਨ ਲੱਗਦੀ ਆ ਤੇ ਅਸੀਂ ਸਮਝੌਤਾ ਕਰ ਲਾਂਗੇ। ਗੱਲ ਸਾਡੀ ਉਹ ਇੱਥੇ ਖੜੀ ਕਿ ਭਾਈ ਅਸੀਂ ਉਸ ਨੂੰ ਬੈਠ ਕੇ ਵਿਚਾਰਾਂਗੇ, ਕਿਸੇ ਦੀ ਧੌਣ ਤੇ ਗੋਡਾ ਰੱਖ ਕੇ। ਕੱਲ ਨੂੰ ਕੋਈ ਪਿੰਡ 'ਚ ਹੋਰ ਉੱਠ ਕੇ ਕਹਿ ਦੂਗਾ ਮੈਂ ਖਾਲਾ ਢਾਉਣਾ ਨਹੀਂ ਤਾਂ ਫਲਾਨਾ ਹੀ ਜ਼ਮੀਨ ਮੇਰੀ ਫਲਾਣੇ ਟੱਕ ਨਾਲ ਲਾ ਦਿਓ। ਭਰਾਵਾਂ ਦੇ ਖਾਲੇ ਸਾਡੇ ਪਿੰਡ ਜਿਹੜੀ ਹੈ ਨਾ ਤੀਹ ਪਰਸੈਂਟ ਖਾਲੇ ਜਿਹੜੇ ਆ ਉਹ ਨਕਸ਼ੇ ਤੋਂ ਬਿਨਾਂ ਭਰਾਵਾਂ ਦੀ ਵੰਡ 'ਚ ਚੱਲਦੇ ਆ। ਤੇ ਸਿਰਾ ਸਰ ਇਹਨਾਂ ਨੇ ਧੱਕਾ ਕੀਤਾ। ਪਹਿਲੀ ਤਾਂ ਗੱਲ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਸਾਡੀ ਭੈਣ ਹੈ। ਸੰਘਰਸ਼ੀ ਲੋਕਾਂ ਦੇ ਅਸੂਲ ਹੁੰਦੇ ਕੁਛ, ਕਦੇ ਵੀ ਉਹ ਭੱਜੇ ਜਾਂਦੇ ਤੇ ਵਾਰ, ਡਿੱਗੇ ਪਏ ਤੇ ਵਾਰ, ਬਜ਼ੁਰਗ ਤੇ ਵਾਰ ਤੇ ਔਰਤ ਤੇ ਵਾਰ ਨਹੀਂ ਕਰਦਾ। ਇਹ ਐਡੀ ਇਹਨਾਂ ਦੀ ਜਿਹੜੀ ਇਹ ਹਾਸੋਹੀਣੀ ਜਿਹੜੀ ਕਮੀਨਗੀ ਇਹ ਕਿ ਤੁਸੀਂ ਚੱਕ ਕੇ ਇੱਕ ਧੀ ਦੇ ਉੱਤੇ ਪਰਚਾ ਦਰਜ ਕਰਾਤਾ। ਉਹ ਧੀ ਜਿਹੜੀ ਸੱਚ ਜਨਤਕ ਕਰਦੀ, ਮੀਡੀਆ ਦਾ ਫਰਜ਼ ਹੁੰਦਾ ਕੈਮਰੇ ਦੇ ਨਾਲ ਸੱਚ ਜਨਤਕ ਕਰਨਾ, ਝੂਠ ਸੱਚ ਜਿਹੜਾ ਉਹ ਲੋਕਾਂ ਨੇ ਫੈਸਲਾ ਕਰਨਾ ਹੁੰਦਾ। ਇੱਕ ਮੈਂ ਵੀ ਦੱਸ ਦੇਵਾਂ, ਇਹ ਜਿਹੜੀ ਕਹਿੰਦਾ ਜੀ ਮੈਨੂੰ ਪੁਲਿਸ ਨੇ ਕਲੀਨ ਚਿੱਟ ਦੇਤੀ, ਔਰ ਰਜਿੰਦਰ ਸਿੰਘ ਜਿਹੜੀ ਤੂੰ ਕਲੀਨ ਚਿੱਟ ਲਈ ਸੀ ਸਾਨੂੰ ਉਹਦਾ ਵੀ ਪਤਾ, ਮੈਂ ਪਿਛਲੀ ਵੀਡੀਓ 'ਚ ਵੀ ਉਹਦਾ ਜ਼ਿਕਰ ਕੀਤਾ ਸੀ। ਸੰਗਦੀ ਇਹ ਸਾਡੇ ਪਿੰਡ ਆਉਂਦਾ, ਸਾਡੇ ਪਿੰਡ ਆ ਕੇ ਅਨਾਉਂਸਮੈਂਟ ਕਰਦਾ ਕਿ ਜਿਨ੍ਹਾਂ ਦੇ ਕਰਜ਼ਾ ਮਾਫੀ 'ਚ ਨਾਂ ਨਹੀਂ ਨਾ ਪਏ ਉਹਨਾਂ ਦੀ ਕਰਜ਼ਾ ਮਾਫੀ ਕਰਾਉਣੀ ਹੈ ਤੇ ਸਾਡੇ ਨਾਲ ਚੱਲੋ। ਬੱਸ ਭਰ ਕੇ ਫਿਰੋਜ਼ਪੁਰ ਲੈ ਜਾਂਦਾ। ਹਾਲਾਂਕਿ ਸਾਡਾ ਕੋਈ ਵੀ ਦਫ਼ਤਰ ਫਿਰੋਜ਼ਪੁਰ, ਇੱਕ ਸਾਡਾ ਕਨਾਲ ਕਲੋਨੀ ਹੈ, ਮੈਂ ਉਦੋਂ ਵੀ ਦੱਸਿਆ ਸੀ, ਇੱਕ ਡਰੇਨ ਵਿਭਾਗ ਦਾ ਦਫ਼ਤਰ ਆ। ਦੋਵਾਂ ਦਫ਼ਤਰਾਂ ਤੋਂ ਇਲਾਵਾ ਕੋਈ ਵੀ ਕੋਆਪਰੇਟ ਸਟੱਡੀ ਦਾ ਸਾਡਾ ਉੱਥੇ ਦਫ਼ਤਰ ਹੈ ਨਹੀਂ। ਲਿਜਾ ਕੇ ਉੱਥੇ ਰੈਜ਼ੀਡੈਂਸ ਸੀ ਹਰਦਿਆਲ ਸਿੰਘ ਮਾਨ ਉਸ ਸਮੇਂ ਐਸਐਸਪੀ ਸੀਗੇ, ਉਹਨਾਂ ਦਾ ਉਹ ਜਿਹੜਾ ਸ਼ੇਰਸ਼ਾਹ ਵਾਲੀ ਚੌਂਕ ਆ ਜਿੱਥੇ ਉਹ ਬਿੱਲੀ ਜੀ ਵਾਲੀ ਜਗ੍ਹਾ ਬਣੀ ਹੈ, ਉੱਥੇ ਜਾ ਕੇ ਇਹ ਪੁਲਿਸ ਦੇ ਮੁਰਦਾਬਾਦ ਕਰਾ ਕੇ ਬਜ਼ੁਰਗਾਂ ਤੋਂ ਤੇ ਵਾਪਸ ਮੋੜ ਲਿਆਉਂਦਾ। ਸ਼ਾਮ ਨੂੰ ਤਿੰਨ ਚਾਰ ਬਜ਼ੁਰਗ ਮੈਨੂੰ ਮਿਲੇ, ਮੈਂ ਕਿਹਾ ਕਿਵੇਂ ਹੋ ਗਿਆ ਕਰਜ਼ਾ ਮਾਫੀ 'ਚ ਪੈ ਗਿਆ ਨਾ? ਕਹਿੰਦੇ ਜੀ ਪੁਲਿਸ ਮੁਰਦਾਬਾਦ ਦੇ ਨਾਰੇ ਲਵਾਉਂਦਾ ਸੀ। ਉਹ ਮੈਂ ਕਿਹਾ ਭਰਾਵੋ ਹੈਪੀ ਲੱਖੋ ਕੇ ਨਸ਼ਾ ਵੇਚਦਾ, ਗੋਲੀਆਂ ਕੋਰੈਕਸ ਸੀਸੀਆਂ ਦਾ ਉਸ ਸਮੇਂ ਜ਼ਮਾਨਾ ਸੀ, ਤੇ ਉਹ ਇਹ ਉਹ ਸ਼ੀਸ਼ੀਆਂ ਇਹਨਾਂ ਨੇ ਉਹਨੂੰ ਫੜਿਆ, ਫੜ ਕੇ ਉਹਦੇ ਨਾਲ ਸਮਝੌਤਾ ਕਰ ਰਹੇ ਸੀ ਦੋ ਲੱਖ ਦਾ, ਤੇ ਉਹਦੇ ਵਿੱਚ ਇੱਕ ਉਹ ਰਿਕਾਰਡਿੰਗ ਲੱਖੋ ਕੇ ਵਾਲੇ ਹੈਪੀ ਨੇ ਵਾਇਰਲ ਕੀਤੀ ਸੀ। ਅੱਜ ਵੀ ਸ਼ਾਇਦ ਉਹਦਾ ਫਾਜ਼ਿਲਕਾ ਉੱਥੇ ਮੈਡੀਕਲ ਸਟੋਰ ਆ, ਫਿਰੋਜ਼ਪੁਰ ਲੈ ਗਿਆ, ਫਿਰੋਜ਼ਪੁਰ ਹੈ, ਤੇ ਉਹਨੂੰ ਜਾ ਕੇ ਪੁੱਛ ਲਓ, ਉਹਨੇ ਆਪਦੇ ਮੋਬਾਈਲ ਤੋਂ ਵਾਇਰਲ ਕੀਤੀ ਸੀ। ਉਸ ਮਸਲੇ ਦੇ ਵਿੱਚ ਇਹ ਉੱਥੋਂ ਕਲੀਨ ਚਿੱਟ ਲੈਣ ਲਈ, ਕਿਉਂਕਿ ਉਸ ਰਿਕਾਰਡਿੰਗ ਦੇ ਆਧਾਰ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਵੀ ਪੂਰਾ ਜਿਹੜਾ ਉਹ ਆਉਂਦਾ ਸੀਗਾ, ਪਰ ਇਹਨਾਂ ਨੇ ਉਸ ਚੀਜ਼ ਨੂੰ ਦਬਾਉਣ ਦੇ ਲਈ ਉਹਨੂੰ ਇਹ ਕਹਿ ਦਿੱਤਾ ਜੀ ਇਹ ਰਿਕਾਰਡਿੰਗ ਫੇਕ ਬਣਾਈ ਗਈ ਆ। ਫੇਕ ਨਹੀਂ ਸੀ। ਹੈਪੀ ਲੱਖੋ ਕੇ ਸਾਡੇ ਪਿੰਡ ਆ ਇੱਧਰ ਪੰਦਰਾਂ ਵੀਹ ਪਿੰਡ ਨਹੀਂ, ਪੈਂਤੀ ਚਾਲੀ ਪਿੰਡਾਂ ਨੂੰ ਪੁੱਛ ਲਓ, ਬੱਚਾ ਬੱਚੀ ਦੱਸ ਦੂਗਾ ਕਿ ਹੈਪੀ ਲੱਖੋ ਕੇ ਨਸ਼ਾ ਵੇਚਦਾ ਰਿਹਾ। ਉਹਨਾਂ ਪੈਂਤੀਆਂ ਪਿੰਡਾਂ ਦੇ ਲੋਕ ਦੱਸ ਦੇਣਗੇ ਵੀ ਉਹ ਨਿਹਾਲ ਦੀ ਆਵਾਜ਼ ਹੈ। ਉਹ ਨਾਲ ਵਿੱਚ ਇਹ ਕਹਿ ਰਿਹਾ ਕਿ ਰਜਿੰਦਰ ਦਾ ਜ਼ਿਕਰ ਹੋ ਰਿਹਾ। ਉਹ ਉਸ ਸਮੇਂ ਇਹਨਾਂ ਬੰਦਿਆਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਇਹ ਟਰੈਪ ਲਾ ਰਹੇ ਸੀ, ਅਸੀਂ ਸਬੂਤਾਂ ਦੇ ਆਧਾਰ ਤੇ ਵੀ ਜਾਣੀ ਕਿ ਮਨ ਘੜਤ ਗੱਲ ਬਣਾ ਕੇ ਉਹਦੇ ਨਾਲ ਕਰ ਰਹੇ ਸੀ ਕਿ ਉਹ ਵਿੱਚ ਫਸ ਜੇ, ਪਰ ਅੱਜ ਕਹਿ ਰਹੇ ਜੀ ਉਹ ਸਾਰੀ ਝੂਠੀ ਹੈ। ਇਹ ਮੈਂ ਦੱਸ ਦੇਵਾਂ ਕਿ ਇਹਨਾਂ ਦੇ ਜਿਹੜੇ ਚੇਲੇ ਚਾਟੜੇ ਜੇ ਆ ਜਾਂ ਇਹਨਾਂ ਦੇ ਪਿਛਲਾਗੋ ਐਵੇਂ ਕਮੈਂਟ ਕਰੀ ਜਾਣ ਵੀ ਇਹ ਬੰਦੇ ਚੰਦ ਕੁ ਇਕੱਠੇ ਹੋਏ ਸੀਗੇ। ਇਹ ਅੱਜ ਸਾਡੀ ਜਥੇਬੰਦੀਆਂ ਦੇ ਆਗੂਆਂ ਦੀ ਮੀਟਿੰਗ ਹੈ, ਇਹ ਆਮ ਜਨਤਕ ਇਕੱਠ ਨਹੀਂਗਾ।
ਐਕਸ਼ਨ ਕਮੇਟੀ ਦਾ।
ਐਕਸ਼ਨ ਕਮੇਟੀ ਇੱਥੋਂ ਜਿਹੜੀ ਗਠਿਤ ਹੋ ਰਹੀ ਆ ਉਹਦਾ ਇਕੱਠ ਆ। ਸਾਰੇ ਆਗੂ ਸਾਹਿਬਾਨਾਂ ਨੂੰ ਬੇਨਤੀ ਆ ਕਿ ਅਗਲੀ ਜਿਹੜੀ ਐਕਸ਼ਨ ਕਮੇਟੀ ਉਹਦੇ ਜਿਹੜੀ ਗਠਨ ਕਰਕੇ ਅਗਲਾ ਪ੍ਰੋਗਰਾਮ ਇਹ ਲਿਖਿਆ ਜਾਵੇ। ਇੱਕ ਬੇਨਤੀ ਇਹ ਆ। ਦੂਜੀ ਬੇਨਤੀ ਇਹ ਕਿ ਸਰਕਾਰ ਦੇ ਟੂਲ ਕਿਸ ਤਰ੍ਹਾਂ ਦੇ ਆ। ਇਹ ਸ਼ਰੇਆਮ ਖੜ ਕੇ ਮੀਡੀਆ ਦੇ ਵਿੱਚ ਕਹਿ ਰਹੇ ਆ ਕਿ ਅਸੀਂ ਐਸਐਸਪੀ ਫਰੀਦਕੋਟ ਦੀ ਮੈਡਮ ਨੂੰ ਥੁੱਕਿਆ ਚਟਾਵਾਂਗੇ, ਉਹਦੀ ਧੌਣ ਤੇ ਗੋਡਾ ਧਰਾਂਗੇ, ਉਹਦੀ ਧੌਣ ਚੋਂ ਕਿੱਲਾ ਕੱਢਾਂਗੇ। ਇਸ ਤਰ੍ਹਾਂ ਦੇ ਸ਼ਬਦ ਵਰਤ ਰਹੇ ਆ। ਇਹਨਾਂ ਦੇ ਉੱਤੇ ਕੋਈ ਮੁਕੱਦਮਾ ਦਰਜ ਨਹੀਂ। ਇਹਨਾਂ ਤੋਂ ਪ੍ਰਸ਼ਾਸਨ ਪਤਾ ਨਹੀਂ ਇਹਨਾਂ ਦੀ ਕੀ ਮਿਲੀ ਭੁਗਤ ਹੈ। ਸ਼ਰੇਆਮ ਕਹਿ ਰਹੇ ਵੀ ਅਸੀਂ ਜਿਹੜਾ ਆਗੂ ਸਾਡੇ ਪਿੰਡ ਆਇਆ ਉਹਦੇ ਅਸੀਂ ਝੱਗੇ ਪਾੜ ਦਿਆਂਗੇ, ਉਹ ਦੋ ਦੋ ਝੱਗੇ ਲੈ ਕੇ ਆਵੇ, ਇਹਨਾਂ ਤੇ ਕੋਈ ਨਹੀਂ ਮੁਕੱਦਮਾ ਦਰਜ। ਜੇ ਕੋਈ ਆਮ ਇਨਸਾਨ ਕੋਈ ਆਪਦੀ ਦਰਖਾਸਤ ਲਾਉਂਦਾ ਹੈ, ਆ ਵੀਰ ਬੂਟਾ ਸਿੰਘ ਖੜਾ, ਸਾਡੇ ਪਿੰਡ ਇੱਕ ਹਾਦਸਾ ਵਾਪਰਿਆ, ਇਹਦੇ ਵਿੱਚ ਨਾਂ ਚੱਕ ਕੇ ਕਿਸੇ ਰਾਜਨੀਤਿਕ ਜਿਹੜੇ ਲੋਕ ਨੇ ਉਹਨਾਂ ਨੇ ਐਵੇਂ ਹੀ ਇਹਦਾ ਵਿੱਚ ਫਿੱਟ ਕਰਵਾ ਦਿੱਤਾ। ਮੈਂ ਆਪਣੇ ਵੱਲੋਂ ਉਹਦੀ ਨਿਰਪੱਖ ਜਾਂਚ ਦੀ ਜਿਹੜੀ ਐਪਲੀਕੇਸ਼ਨ ਦਿੱਤੀ ਆ, ਤੇ ਮੈਂ ਪਿਛਲੇ ਦਿਨ ਥਾਣਾ ਸਾਦਕ ਜਾਣਾ, ਐਸਐਚਓ ਸਾਹਿਬ ਕਹਿੰਦੇ ਜੀ ਮੈਂ ਮਿਸਲ ਪੜੂੰਗਾ। ਮਿਸਲ ਪੜਨ ਤੋਂ ਬਾਅਦ ਕਹਿੰਦਾ ਮੈਂ ਗੱਲ ਕਰੂੰਗਾ। ਅਸੀਂ ਸਾਡੇ ਪ੍ਰਮੁੱਖ ਪਿੰਡ ਦੇ ਆਗੂ ਮੌਜੂਦਾ ਉਸ ਸਮੇਂ ਦੇ ਵਾਕਿਆ ਹੱਲ ਦੇ ਉੱਤੇ ਜਿਹੜੇ ਮੌਜੂਦ ਸੀ ਉਹ ਬਿਆਨ ਵੀ ਲਿਖਾ ਗਏ ਆ। ਤੇ ਫਿਰ ਅਸੀਂ ਇੱਕ ਦਿਨ ਆਉਣੇ ਆ, ਮੇਰੇ ਕੋਲ ਉਹ ਨੰਬਰ ਮੌਜੂਦ ਆ, ਮੈਨੂੰ ਸੌ ਲਗਭਗ ਫੋਨ ਲਾਇਆ ਗਿਆ। ਉਹ ਪ੍ਰਸ਼ਾਸਨ ਦਾ ਅਧਿਕਾਰੀ ਮੈਨੂੰ ਕਾਲਾਂ ਕਰਦਾ ਕਿ ਆ ਭਾਈ ਸਾਨੂੰ ਇੰਨੇ ਤੋਂ ਇੰਨੇ ਦੇ ਦੇ, ਅਸੀਂ ਤੇਰਾ ਹੁਣੇ ਘੰਟੇ 'ਚ ਨਿਬੇੜਾ ਕਰ ਦਿੰਨੇ ਆ। ਕੱਲ ਜਦੋਂ ਅਸੀਂ ਐਸਐਚਓ ਸਾਹਿਬ ਨੂੰ ਮਿਲਦੇ ਆ ਤੇ ਸਾਨੂੰ ਐਸਐਚਓ ਸਾਹਿਬ ਕਹਿੰਦੇ ਆ ਵੀ ਸਿਫਾਰਿਸ਼ ਕਿਹਦੀ ਹੈ, ਦਰਖਾਸਤ ਕਿਹਨੇ ਦਵਾਈ ਹੈ?
ਇਸ ਤਰ੍ਹਾਂ ਦਾ ਬਿਹੇਵ ਸਾਡੇ ਨਾਲ ਕਰਦੇ ਕਿ ਜਿਵੇਂ ਅਸੀਂ ਮੁਲਜ਼ਮ ਹੁੰਨੇ ਆ। ਤੇ ਮੈਂ ਇਸ ਗੱਲ ਤੋਂ ਹੈਰਾਨ ਆ ਵੀ ਇਹ ਸਰਕਾਰ ਦੇ ਟੂਲ, ਕੀ ਇੱਕ ਆਮ ਇਨਸਾਨ ਦਰਖਾਸਤ ਨਹੀਂ ਦੇ ਸਕਦਾ ਪ੍ਰਸ਼ਾਸਨ ਨੂੰ? ਸੋ ਇਹ ਬੇਨਤੀ ਆ ਕਿ ਸਰਕਾਰ ਦੇ ਟੂਲ ਨੇ, ਸਰਕਾਰ ਦੇ ਅਧੀਨ ਚੱਲਦੇ ਨੇ। ਇਹਨਾਂ ਦਾ ਜਿਹੜਾ ਸਰਕਾਰ ਨਾਲ ਪੂਰੀ ਮਿਲੀ ਭੁਗਤ ਆ, ਇਹ ਸਰਕਾਰ ਨੂੰ ਜੋ ਕੁਛ ਮਰਜ਼ੀ ਕਹਿਣ, ਸਰਕਾਰ ਸੁਸਰੀਆਂ ਨੂੰ ਸੁੱਤੀ ਰਹਿੰਦੀ ਆ। ਜਦੋਂ ਕੋਈ ਆਮ ਕੋਈ ਵਿਅਕਤੀ ਕੋਈ ਇਹਨਾਂ ਦੀ ਕੀਤੀ ਗੱਲ ਨੂੰ ਜਨਤਕ ਕਰਦਾ ਤੇ ਉਦੋਂ ਪ੍ਰਸ਼ਾਸਨ ਜਿਹੜਾ ਆ ਉਹ ਸਾਡੀ ਭੈਣ ਤੇ, ਜਿਵੇਂ ਗਗਨ ਤੇ ਪਰਚਾ ਕੀਤਾ, ਉਹ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਦਾ। ਸੋ ਇਹਨਾਂ ਝੂਠੇ ਬੰਦਿਆਂ ਤੋਂ ਬਚੋ। ਇਹ ਉਹ ਲੋਕ ਆ ਜਿਹੜੇ ਇੱਥੇ ਮੋਟਰਸਾਈਕਲਾਂ ਤੇ ਫਿਰਦੇ ਸੀ, ਕਿਸਾਨੀ ਸੰਘਰਸ਼ ਦੇ ਵਿੱਚੋਂ ਗੱਡੀਆਂ ਨਾਲ ਝੂਟਦੇ ਉੱਥੇ ਗਏ। ਇਹ ਸਾਨੂੰ ਗਦਾਰ ਦੱਸ ਕੇ, ਸਾਡੇ ਉਹ ਵੀਰ ਸਿੱਧੂ, ਦੀਪ ਸਿੱਧੂ ਵੀਰ ਨੂੰ ਗਦਾਰ ਦੱਸ ਕੇ ਇਹ ਉੱਥੋਂ ਚੌਦਾਂ ਚੌਦਾਂ ਲੱਖ ਦੀਆਂ ਗੱਡੀਆਂ ਤੇ ਚੜ੍ਹ ਕੇ ਆਏ ਆ। ਸੋ ਮੈਂ ਅਗਲੀ ਬੇਨਤੀ ਇਹ ਕਰਾਂਗਾ, ਪੂਰੀ ਇੱਥੇ ਜੋ ਵੀ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ ਨੇ, ਉਹ ਅਗਲੀ ਜਿਹੜੀ ਕਮੇਟੀ ਦਾ ਗਠਨ ਕਰਨ, ਅਗਲਾ ਜੋ ਵੀ ਐਸਐਸਪੀ ਸਾਹਿਬ ਨੂੰ ਮਿਲਣਾ ਜਾਂ ਜੋ ਵੀ ਪ੍ਰੋਗਰਾਮ ਉਹ ਉਲੀਕਣ। ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿੰਨੀ ਜ਼ਿਲ੍ਹੇ ਦੀ ਸਮੁੱਚੀ ਲੀਡਰਸ਼ਿਪ ਹੈ, ਉਹ ਸਾਰੀ ਇਹ ਭੈਣ ਦੇ ਨਾਲ ਹੈ। ਖੜੇ ਸੀ, ਖੜੇ ਹਾਂ ਤੇ ਅਗਲੇ ਸੰਘਰਸ਼ 'ਚ ਵੀ ਖੜੇ ਰਵਾਂਗੇ। ਆਰਥਿਕ ਪੱਖ ਤੋਂ ਵੀ ਅਸੀਂ ਭੈਣ ਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।